ਉਹ ਕਹਿੰਦੇ ਭਰਤੀ ਆ ਹੋ ਗਈ ਚਾਰ ਸਾਲ ਦੀ, ਨੀ ਉਂਝ ਦਿਲ 'ਚ ਜਨੂਨ ਪਰ ਪੂਰਾ ਏ। ਉਹ ਫੇਰ ਕਿਹੜਾ ਪਿੱਛੇ ਪੈਰ ਕੀਤਾ ਸੀ, ਆ ਕੇ ਰਾਮਗੜ੍ਹ ਵਿੱਚ ਲਾਇਆ ਡੇਰਾ ਏ। ਉਹ ਫੇਰ ਕਿਹੜਾ ਪਿੱਛੇ ਪੈਰ ਕੀਤਾ ਸੀ, ਆ ਕੇ ਰਾਮਗੜ੍ਹ ਵਿੱਚ ਲਾਇਆ ਡੇਰਾ ਏ। ਉਹ ਇੱਥੇ ਚੱਲਦੀ ਆ ਸਾਡੀ ਵੀ ਟ੍ਰੇਨਿੰਗ, ਨੀ ਵੇਖੀ ਪੀਪੀਟੀ ਦੇ ਕਿੱਦਾਂ ਝੰਡੇ ਗੱਡਦੇ। ਉਹ ਗੁਰਦਾਸਪੁਰੋਂ ਆਏ ਰਾਮਗੜ੍ਹਿਆਂ, ਐਡੀ ਛੇਤੀ ਨੀ ਉਹ ਪੈਰ ਪਿੱਛੇ ਕਰਦੇ। ਗੁਰਦਾਸਪੁਰੋਂ ਆਏ ਰਾਮਗੜ੍ਹਿਆਂ, ਐਡੀ ਛੇਤੀ ਨੀ ਉਹ ਪਿੱਛੇ ਪੈਰ ਕਰਦੇ। ਉਹ ਵੀਹ ਇੱਕੀ ਸਾਲ ਦੀ ਉਮਰ ਆ, ਨੀ ਝੰਡੇ ਸਿਖਰਾਂ ਦੇ ਉੱਤੇ ਜਾ ਕੇ ਗੱਡਾਂਗੇ। ਉਹ ਸੈਂਟਰ ਦੀ ਗੱਲ ਕਿਹੜੀ ਦੂਰ ਦੀ, ਨੀ ਆਪਾਂ ਯੂਨਿਟਾਂ 'ਚ ਧੱਕ ਪਾ ਕੇ ਛੱਡਾਂਗੇ। ਉਹ ਇੱਥੇ ਸੈਂਟਰ ਦੀ ਗੱਲ ਕਿਹੜੀ ਦੂਰ ਦੀ, ਨੀ ਆਪਾਂ ਯੂਨਿਟਾਂ 'ਚ ਧੱਕ ਪਾ ਕੇ ਛੱਡਾਂਗੇ। ਇੱਥੇ ਹੋਰ ਵੀ ਨੇ ਵੀਰ ਗੁਰਦਾਸਪੁਰ ਦੇ, ਜਿਹੜੇ ਨਾਲ ਨੇ ਭਰਾਵਾਂ ਵਾਂਗੂ ਖੜਦੇ। ਉਹ ਗੁਰਦਾਸਪੁਰੋਂ ਆਏ ਰਾਮਗੜ੍ਹਿਆਂ, ਐਡੀ ਛੇਤੀ ਨੀ ਉਹ ਪੈਰ ਪਿੱਛੇ ਕਰਦੇ। ਗੁਰਦਾਸਪੁਰੋਂ ਆਏ ਰਾਮਗੜ੍ਹਿਆਂ, ਐਡੀ ਛੇਤੀ ਨਹੀਂ ਉਹ ਪੈਰ ਪਿੱਛੇ ਕਰਦੇ। ਉਹ ਇੱਥੇ ਮਿਹਨਤਾਂ ਨਾਲ ਤੋੜਾਂਗੇ ਸ਼ਰੀਰਾਂ ਨੂੰ, ਨੀ ਉੱਚਾ ਰੱਖਾਂਗੇ ਇਹ ਆਪਣੇ ਜ਼ਮੀਰਾਂ ਨੂੰ। ਇੱਥੇ ਮਿਹਨਤਾਂ ਨਾਲ ਤੋੜਾਂਗੇ ਸ਼ਰੀਰਾਂ ਨੂੰ, ਨੀ ਉੱਚਾ ਰੱਖਾਂਗੇ ਇਹ ਆਪਣੇ ਜ਼ਮੀਰਾਂ ਨੂੰ। ਉਹ ਬਸ ਚਾਰ ਕੁ ਦਸੰਬਰ ਦੀ ਵੇਟ ਆ, ਸਹੁੰ ਖਾ ਕੇ ਪਿੰਡ ਛੇਤੀ ਮੁੜਾਂਗੇ। ਗੁਰਦਾਸਪੁਰੋਂ ਆਏ ਰਾਮਗੜ੍ਹਿਆਂ, ਐਡੀ ਛੇਤੀ ਨਹੀਂ ਉਹ ਪੈਰ ਪਿੱਛੇ ਕਰਾਂਗੇ। ਗੁਰਦਾਸਪੁਰੋਂ ਆਏ ਰਾਮਗੜ੍ਹਿਆਂ, ਐਡੀ ਛੇਤੀ ਨਹੀਂ ਉਹ ਪੈਰ ਪਿੱਛੇ ਕਰਾਂਗੇ।